ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਮੈਂ ਸਰਪੰਚ ਲਖਵੀਰ ਸਿੰਘ, ਪਿੰਡ ਪੂਨੀਆ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ। ਇਸ ਸਾਲ ਜੀ ਕਿਹੜੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਮਿਲੀ ਹੈ?
ਆਮ ਆਦਮੀ ਪਾਰਟੀ ਵੱਲੋਂ।
ਠੀਕ ਹੈ ਜੀ।
ਹਾਂਜੀ, ਰੁਪਿੰਦਰ ਕੌਰ ਮੇਰੀ ਪਤਨੀ ਨੂੰ ਮਿਲੀ ਹੈ ਜੀ।
ਠੀਕ ਹੈ, ਠੀਕ। ਉਤਸ਼ਾਹ ਕਿੰਨਾ ਵਾ ਜੀ ਮਨ ਵਿੱਚ?
ਬਹੁਤ ਜ਼ਿਆਦਾ ਹੈ।
ਠੀਕ ਹੈ ਜੀ, ਉਤਸ਼ਾਹ ਬਹੁਤ ਹੈ। ਜਦੋਂ ਜੀ ਡੋਰ ਟੂ ਡੋਰ ਕਰਨ ਵਾਸਤੇ ਜਾਂਦੇ ਹੋ ਬਾਹਰ ਵੋਟਸ ਦੇ, ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਆਮ ਆਦਮੀ ਪਾਰਟੀ ਨੂੰ ਲੈ ਕੇ?
ਹਾਂਜੀ। ਬਹੁਤ ਜ਼ਿਆਦਾ ਜੀ, ਲੋਕਾਂ ਦਾ ਬਹੁਤ ਰੁਝਾਨ ਹੈ, ਬਹੁਤ ਵਧੀਆ ਹੈ।
ਠੀਕ ਹੈ। ਜੇ ਆਪਾਂ ਗੱਲ ਕਰਦੇ ਹਾਂ ਜੀ, ਪਿੰਡ ਆਪਣਾ ਪੈਂਦਾ ਜੀ ਪੂਨੀਆ।
ਹਾਂਜੀ।
ਪੂਨੀਆ ਦੀ ਕੁੱਲ ਵੋਟ ਕਿੰਨੀ ਹੈ?
ਪੂਨੀਆ ਦੀ ਵੋਟ ਕੁੱਲ 2500 ਦੇ ਲੱਗ ਬੰਨੇ ਹੋਣੀ ਹੈ।
2500 ਪੋਲ ਹੁੰਦੀ ਹੈ ਜੀ?
ਨਹੀਂ ਜੀ, ਪੋਲ ਹੋਣੀ ਆ 1400-1500।
14, ਠੀਕ ਹੈ, 2500 ਵਿੱਚ ਕੁਝ ਲੋਕ ਬਾਹਰ ਵੀ ਗਏ ਹੋਣਗੇ।
ਹਾਂਜੀ।
ਜੇ ਗੱਲ ਕਰੀਏ ਜੀ, ਪੂਨੀਆ ਵਿੱਚ ਮੇਨ ਮੇਨ ਕੰਮ ਕਿਹੜੇ ਹੋਣ ਵਾਲੇ ਆ?
ਪੂਨੀਆ ਵਿੱਚ ਪਹਿਲੋਂ ਤਾਂ ਅਸੀਂ ਕਰਾਇਆ, ਜਿਹੜਾ ਕੰਮ ਕਰਾਇਆ, ਪਾਈਪਲਾਈਨ ਦਾ ਕਰਾਇਆ, ਸਾਰੀ ਪਿੰਡ ਦੀ ਪਾਈਪਲਾਈਨ ਪਵਾਈ ਹੈ ਜੀ। ਹੁਣ ਉਦੋਂ ਬਾਅਦ ਆ ਮੋਟਰਾਂ ਜਿਹੜੀਆਂ ਵਾ, ਉਹ ਅਸੀਂ ਨੌ ਲਵਾ ਚੁੱਕੇ ਆ ਤੇ ਛੇ ਮੋਟਰਾਂ ਦੇ ਪੈਸੇ ਹੁਣ ਫੇਰ ਦੁਬਾਰਾ ਹੋਰ ਪਵਾ ਲਏ ਆ। ਫਿਰ ਦੂਜਾ ਲਈਏ ਵੀ ਇੰਟਰਲੋਕ ਦੇ ਵੀ ਪੈਸੇ ਜਿਹੜੇ ਅਸੀਂ ਪਵਾ ਕੇ ਉਹ ਲੱਗਦੀ ਪਈ ਹੈ, ਚੱਲਦਾ ਪਿਆ ਕੰਮ। ਫਿਰ ਸਾਡਾ ਪਸ਼ੂਆਂ ਦਾ ਹਸਪੀਟਲ ਆ, ਬਹੁਤ ਟਾਈਮ ਤੋਂ ਬੰਦ ਪਿਆ ਸੀਗਾ ਤੇ ਉਹਦੇ ਲਈ ਵੀ 4 ਲੱਖ ਰੁਪਈਆ ਅਸੀਂ ਪਵਾ ਲਿਆ। ਫਿਰ ਧਰਮਸ਼ਾਲਾ, ਸਾਡੇ ਬਾਲਮੀਕ ਸਭਾ ਦੀ ਧਰਮਸ਼ਾਲਾ ਵਾ, ਉਹ ਤੇ ਬਣਾਉਣ ਲਈ ਤੇ ਉਹਦੇ ਲਈ ਵੀ ਅਸੀਂ 4 ਲੱਖ ਰੁਪਈਆ ਪਵਾ ਲਿਆ ਜੀ। ਠੀਕ, ਤੇ ਸਾਨੂੰ ਕਿਸੇ ਚੀਜ਼ ਦੀ ਵੀ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆ ਰਹੀ।
ਠੀਕ ਹੈ। ਜੇ ਗੱਲ ਕਰੀਏ ਜੀ, ਪੂਨੀਆ ਪਿੰਡ ਦੇ ਨੌਜਵਾਨ ਵੀਰਾਂ ਵਾਸਤੇ ਕਿਹੜੇ ਕਿਹੜੇ ਕੰਮ ਹੋਣ ਵਾਲੇ ਬਾਕੀ ਆ? ਨਾਲ ਬੀਬੀਆਂ ਬਾਰੇ ਵੀ ਦੱਸ ਦਿਓ, ਕਿਹੜੇ ਕਿਹੜੇ ਕੰਮ।
ਸਾਡੇ ਤੇ ਜਿੱਦਾਂ ਅਸੀਂ ਉਹਨਾਂ ਲਈ ਨੈਟ ਜਿੱਦਾਂ ਵਗੈਰਾ ਲਾ ਲੂ ਕੇ ਦਿੱਤੇ ਆ ਗਰਾਊਂਡਾਂ ਦੀਆਂ ਵੀ, ਜਿੱਦਾਂ ਦਾ ਵੀ ਹੋਵੇ, ਕੋਈ ਫੁੱਟਬਾਲ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਹੋਵੇ, ਅਸੀਂ ਹਰ ਇੱਕ ਚੀਜ਼ ਦੇ ਉਹਨਾਂ ਦੇ ਨਾਲ ਕਰ ਰਹੇ ਹਾਂ ਜੀ।
ਠੀਕ ਆ, ਉਹਨਾਂ ਦਾ ਸਹਿਯੋਗ ਕਰ ਠੀਕ ਆ ਜੀ।
ਸਹਿਯੋਗ ਕਰ ਰਹੇ।
ਜੇ ਗੱਲ ਕਰੀਏ ਜੀ ਆਪਾਂ, ਪਾਰਟੀਆਂ ਹੋਰ ਵੀ ਬਥੇਰੀਆਂ ਨੇ, ਜਿਵੇਂ ਗੱਲ ਕਰ ਲਈਏ ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਅਕਾਲੀਆਂ ਦੀ ਗੱਲ ਕਰ ਲਈਏ ਤੇ ਆਪਣੀ ਅਕਾਲੀ ਦਲ ਦੀ ਵੀ ਗੱਲ ਕਰ ਲੈਂਦੇ ਆ। ਆਮ ਆਦਮੀ ਪਾਰਟੀ ਵਿੱਚ ਕੀ ਖਾਸ ਲੱਗ ਰਿਹਾ?
ਆਮ ਆਦਮੀ ਪਾਰਟੀ ਆਮ ਲੋਕਾਂ ਦੀ ਆ ਇਹ, ਹਰ ਇੱਕ ਦੀ ਗੱਲ ਸੁਣੀ ਜਾਂਦੀ ਹੈ ਇਹ। ਦੂਜੀਆਂ ਪਾਰਟੀਆਂ ਨਾਲੋਂ ਵੱਖਰੀ ਪਾਰਟੀ ਹੈ।
ਠੀਕ ਹੈ ਜੀ। ਦਿਨ ਅੱਜ ਦਾ ਰਹਿ ਗਿਆ ਜੀ, 14 ਦਸੰਬਰ ਦਾ ਕੀ ਸੁਨੇਹਾ ਆਪਣੇ ਵੱਲੋਂ ਹੈ ਜੀ? ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਵੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਜੁੜੋ ਤੇ ਤੁਰੋ। ਅਸੀਂ ਤੁਹਾਡੇ ਲਈ ਗਾਂਹ ਵੀ ਕੋਈ ਵੀ ਚੀਜ਼ ਤੁਸੀਂ ਡਿਮਾਂਡ ਕਰੋਗੇ, ਮੈਂ ਗਾਂਹ ਪਟੋਰੀ ਸਾਹਿਬ ਨੂੰ ਜਾਂ ਪਾਰਟੀ ਨੂੰ ਦਊਂਗਾ ਸੱਦਾ ਵੀ ਸਾਡੇ ਪਿੰਡ ਦੀ ਆਹ ਚੀਜ਼ ਬਣਨ ਵਾਲੀ ਆ, ਅਸੀਂ ਹਰ ਕੋਈ ਚੀਜ਼ ਬਣਾਉਣ ਨੂੰ ਤੁਰਾਂਗੇ।
ਠੀਕ ਹੈ। ਜੇ ਗੱਲ ਕਰਦੇ ਹਾਂ ਆਪਾਂ ਜੀ, ਹੁਣ ਨਸ਼ਿਆਂ ਦਾ ਦਰਿਆ ਵਗ ਰਿਹਾ ਜੀ ਪੰਜਾਬ ਵਿੱਚ, ਤੇ ਇਸੇ ਨੂੰ ਮੁੱਖ ਰੱਖਦੇ ਆਪਣੇ ਸੀਐਮ ਸਾਹਿਬ, ਉਹਨਾਂ ਨੇ ਵੀ ਬਹੁਤ ਵਧੀਆ ਉਪਰਾਲਾ ਹੁਣ ਕੀਤਾ ਹੈ ਕਿ ਨਸ਼ਿਆਂ ਵਿਰੁੱਧ ਮੁਹਿੰਮ ਵੀ ਅੱਗੇ ਚੱਲ ਰਹੀ ਹੈ, ਤੇ ਨਾਲੇ ਇਸੇ ਨੂੰ ਮੁੱਖ ਰੱਖਦੇ ਹੋਏ ਆਪਣੇ ਖੇਡਾਂ ਦੇ ਮੈਦਾਨਾਂ ਦੇ ਉਦਘਾਟਨ ਵੀ ਹੋ ਰਹੇ ਨੇ, ਉਸ ਬਾਰੇ ਵੀ ਗੱਲ।
ਵੇਖੋ, ਸਰਕਾਰ ਤਾਂ ਬਹੁਤ ਜ਼ਿਆਦਾ ਕਰ ਰਹੀ ਆ ਵੀ ਜਿੱਦਾਂ ਵੀ ਨਿਆਣੇ ਜਿਹੜੇ ਇੱਧਰੋਂ ਨਸ਼ੇ ਤੋਂ ਬਚ ਸਕਣ, ਕੋਈ ਗੇਮਾਂ ਦੇ ਵਿੱਚ ਚੱਲ ਜਾਣ, ਫਿਰ ਇਹਨਾਂ ਨੂੰ ਜਿਹੜਾ ਕੋਈ ਨਸ਼ਿਆਂ ਦਾ ਹੈਗਾ, ਉਹਨਾਂ ਲਈ ਹਸਪੀਟਲ, ਨਸ਼ੇ ਤੇ ਨਿਆਣੇ ਲੱਗੇ ਉਹਨਾਂ ਲਈ ਹਸਪੀਟਲ ਖੋਲ੍ਹੇ ਆ ਵੀ ਉੱਥੇ ਜਾ ਕੇ ਜਮ੍ਹਾਂ ਕਰਾਓ, ਦਵਾਈ ਲਓ। ਹਰ ਇੱਕ ਚੀਜ਼ ਦਾ ਸਰਕਾਰ ਇਹਨਾਂ ਲਈ ਕਰ ਰਹੀ ਆ ਵੀ ਜਾ ਕੇ ਕੋਈ ਵੇਚਣ ਵਾਲਾ ਉਹਦੇ ਬਾਰੇ ਵੀ ਇੱਦਾਂ ਕਿੱਦਾਂ ਕਹਿ ਰਹੇ ਆ ਵੀ ਸਾਨੂੰ ਦੱਸੋ ਜਾਂ ਕਿੱਦਾਂ ਵੀ ਆ।
ਠੀਕ ਹੈ, ਠੀਕ ਹੈ। ਜੇ ਨਾਲ ਹੀ ਆਪਾਂ ਗੱਲ ਕਰੀਏ ਜੀ, ਉਤਸ਼ਾਹ ਕਿੱਦਾਂ ਦਾ?
ਉਤਸ਼ਾਹ
ਜਿੱਦਾਂ ਤੁਸੀਂ ਡੋਰ ਟੂ ਡੋਰ ਕਰਨ ਵਾਸਤੇ ਜਾਂਦੇ ਹੋ ਪਿੰਡ ਵਿੱਚ, ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਆਮ ਆਦਮੀ ਪਾਰਟੀ ਨੂੰ?
ਹਾਂਜੀ। ਬਹੁਤ ਵਧੀਆ ਜੀ, ਜਿੱਦਾਂ ਇਹ ਲੋਕਾਂ ਦਾ ਰੁਝਾਨ ਆ, ਲੋਕੀ ਬੜੇ ਸਮਝਦਾਰ ਆ। ਇਹਨਾਂ ਨੇ ਹਰ ਇੱਕ ਬੰਦੇ ਨੂੰ ਪਤਾ ਵਾ ਵੀ ਆਹ ਜਿਹੜੀ ਸਰਕਾਰ ਆ ਮੌਕੇ ਦੀ, ਉਹਦੇ ਕੋਈ ਕੁਛ ਨਾ ਕੁਛ ਮਿਲਣਾ ਜੇ ਆਪਾਂ ਉਹਦੇ ਨਾਲ ਤੁਰਾਂਗੇ।
ਬੀਬੀਆਂ ਭੈਣਾਂ ਨੂੰ ਜੀ ਕਿੱਦਾਂ ਦਾ ਪਿਆਰ?
ਬਹੁਤ ਵਧੀਆ ਜੀ, ਮਿਲ ਰਿਹਾ ਜੀ।
ਠੀਕ ਹੈ ਜੀ। ਹੋਰ ਕੋਈ ਮੈਸੇਜ ਕੀ ਲਾਉਣਾ ਚਾਹੁੰਦੇ ਹੋ ਚੈਨਲ ਦੇ ਮਾਧਿਅਮ ਰਾਹੀਂ?
ਅਸੀਂ ਤੇ ਲੋਕਾਂ ਨੂੰ ਕਹਿੰਦੇ ਆਮ ਆਦਮੀ ਪਾਰਟੀ ਦੇ ਨਾਲ ਜੁੜੋ, ਜਿਹੜਾ ਵੀ ਕੋਈ ਕੰਮ ਹੈਗਾ ਸਾਨੂੰ ਦੱਸੋ, ਅਸੀਂ ਕਰਾਵਾਂਗੇ।
ਠੀਕ ਹੈ ਜੀ। ਆਪਣੇ ਕੈਂਡੀਡੇਟ ਦਾ ਨਾਮ ਵੀ ਦੱਸ ਦਿਓ ਜੀ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਜੀ ਪਿੰਡ ਆਪਣੇ ਪੂਨੀਆਂ ਤੋਂ ਖੜੇ ਨੇ।
ਰੁਪਿੰਦਰ ਕੌਰ, ਪਿੰਡ ਪੂਨੀਆਂ ਤੋਂ, ਮੇਰੀ ਧਰਮ ਪਤਨੀ।
ਠੀਕ ਹੈ ਜੀ। ਜੇ ਗੱਲ ਕਰੀਏ ਜੀ, ਪੂਨੀਆਂ ਵਾਰਡ ਵਿੱਚ ਨੇੜਲੇ ਕਿੰਨੇ ਪਿੰਡ ਆਉਂਦੇ ਨੇ?
ਪੰਜ ਪਿੰਡ ਆਉਂਦੇ ਜੀ। ਪਿੰਡ ਪੂਨੀਆਂ, ਮੰਡ ਪੂਨੀਆਂ, ਨਵਾਂ ਪਿੰਡ, ਪੱਤੋ ਖੁਰਦ ਤੇ ਰੇੜਮ।
ਠੀਕ ਹੈ। ਇਹਨਾਂ ਪਿੰਡਾਂ ਵਿੱਚ ਜਿੱਦਾਂ ਕਿ ਆਪਾਂ ਗੱਲ ਕਰੀਏ, ਸੜਕਾਂ ਦੇ ਹਾਲਾਤ ਕਿੱਦਾਂ ਦੇ?
ਸੜਕਾਂ ਜਿਹੜੀ ਆ ਸਾਡੀ ਆਪਦੀ ਸੜਕ ਆ, ਪੂਨੀਆਂ ਤੋਂ ਲੈ ਕੇ ਅੱਧਿਓਂ ਜ਼ਿਆਦਾ ਬਣ ਚੁੱਕੀ ਸ਼ਾਹਕੋਟ ਤੇ। ਤੇ ਜੋ ਸਾਡੀ ਮੰਡ ਵਾਲੀ ਸੜਕ ਆ, ਉਹ ਵੀ ਅਸੀਂ ਜਲਦੀ ਤੋਂ ਜਲਦੀ ਸ਼ੁਰੂ ਕਰਾ ਦੇਣੀ। ਪਟੋਰੀ ਸਾਹਿਬ ਨਾਲ ਸਾਡੀ ਗੱਲਬਾਤ ਪਾਰਟੀ ਨਾਲ ਹੋਈ ਸੀ।
ਠੀਕ ਹੈ ਜੀ। ਨਾਲੀਆਂ ਦੀ ਕਿੱਦਾਂ ਦੀ ਹਾਲਤ?
ਨਾਲਿਆਂ ਦੀ ਬਹੁਤ, ਨਾਲੀਆਂ ਦੇ ਸਾਡੇ ਸੀਵਰੇਜ ਜੀ ਸਾਰੇ ਪੈ ਚੁੱਕੇ ਆ।
ਹੋਰ ਜੀ, ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਉਲਝ ਚੁੱਕੇ?
ਉਹਨਾਂ ਨੂੰ ਸਾਨੂੰ ਅਪੀਲ ਆ ਵੀ ਜਿੱਦਾਂ ਦੀ ਵੀ ਸਾਡੀ ਦੀ ਹੈਲਪ ਦੀ ਲੋੜ ਆ ਜਾਂ ਕੋਈ ਦਵਾਈ ਦੀ ਜਾਂ ਕਿਤੇ ਵੀ ਸਾਡੇ ਲੋਕ ਪਹੁੰਚ ਕੀਤੇ ਹੋਏ, ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸੁਖਵਿੰਦਰ ਸਿੰਘ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਨ ਲਓ ਇੱਥੇ ਹਲਕਾ ਪੂਨੀਆ ਤੋਂ ਸਾਡੀ ਰੁਪਿੰਦਰ ਕੌਰ ਬਲਾਕ ਸੰਮਤੀ ਲਈ ਖੜੀ ਆ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਇਹਦੇ ਸੰਬੰਧੀ ਹੋਣਗੀਆਂ, ਉਹਨਾਂ ਨੂੰ ਹੱਲ ਕਰਾਂਗੇ ਔਰ ਪਹਿਲ ਦੇ ਆਧਾਰ ਤੇ ਆਪਦੇ ਤੋਂ ਪੂਰੀ ਕੋਸ਼ਿਸ਼ ਕਰਾਂਗੇ।
ਅਪੀਲ ਹੈ ਸਾਡੀ ਸਾਰੀ ਸੰਗਤ ਨੂੰ, ਸਾਨੂੰ ਕਾਮਯਾਬ ਕਰੋ। ਜਿੱਦਾਂ ਦੀ ਸਾਡੇ ਲਈ ਕੋਈ ਮੁਸ਼ਕਲ ਜਾਂ ਕਿਸੇ ਤਰ੍ਹਾਂ ਦੀ ਆਊਗੀ, ਹਰ ਇੱਕ ਦੀ ਅਸੀਂ ਹੱਲ ਕਰਾਂਗੇ।
ਠੀਕ ਹੈ। ਅੱਗੇ ਵੀ ਜੀ ਆਪਾਂ ਆਮ ਆਦਮੀ ਵਿੱਚ ਪਾਰਟੀ ਵਿੱਚ ਆਇਆ ਨੂੰ ਜੀ ਕਿੰਨੇ ਸਾਲ ਹੋ ਗਏ ਨੇ ਤੁਹਾਨੂੰ?
ਸਾਨੂੰ 3 ਕੁ ਸਾਲ ਹੋ ਗਏ ਜੀ।
3 ਸਾਲ ਹੋ ਗਏ।
ਹਾਂਜੀ।
ਠੀਕ ਆ, ਆਮ ਆਦਮੀ ਪਾਰਟੀ ਵਿੱਚ ਆਇਆ ਨੂੰ। ਅੱਗੇ ਵੀ ਜੀ ਆਪਾਂ ਚੋਣਾਂ 'ਚ ਖੜੇ ਹਾਂ ਕਿ ਪਹਿਲੀ ਵਾਰ?
ਨਹੀਂ, ਪਹਿਲਾਂ ਵੀ ਅਸੀਂ ਇੱਕ ਵਾਰੀ ਉੱਦਾਂ ਖੜੇ ਸੀਗੇ।
ਠੀਕ ਹੈ ਜੀ। ਉਦੋਂ ਹੁੰਗਾਰਾ ਕਿੱਦਾਂ ਦਾ ਮਿਲਿਆ?
ਬਹੁਤ ਵਧੀਆ ਮਿਲਿਆ ਸੀ।
ਠੀਕ ਹੈ। ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ ਪਿੰਡ ਪੂਨੀਆ ਤੋਂ ਗੱਲਬਾਤ ਕਰ ਰਹੇ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.